ਇਹ ਸਰਕਾਰੀ ਕਤਲ ਹੈ, ਸਰਕਾਰੀ ਕਤਲ ਹੁੰਦੇ ਰਹਿੰਦੇ ਨੇ। ਨੌਜਵਾਨ ਜੋ ਬੋਲਦੇ ਨੇ ਸਰਕਾਰਾਂ ਦੇ ਖਿਲਾਫ, ਉਹਨਾਂ ਦੇ ਵੀ ਹੁੰਦੇ ਰਹਿੰਦੇ ਨੇ। ਬਾਂਹ ਚੜਾ ਕੇ ਜਾਵਾਂਗੇ। ਇਹ ਬੰਦਾ ਬਹੁਤ ਘੈਂਟ ਸੀ, ਸਾਡਾ ਭਰਾ ਸੀ, ਸੰਘਰਸ਼ੀ ਯੋਧਾ ਸੀ, ਬਹੁਤ ਵੱਡਾ ਘਾਟਾ ਪਿਆ। ਸਰਕਾਰੀ ਮਰਵਾਉਂਦੀਆਂ ਨੇ ਯਾਰ।
ਦਾ ਪਹਿਲਾਂ ਨਾ ਮੂਸੇ ਵਾਲੇ ਵੇਲੇ ਜਿਹੜਾ ਆਪਾਂ ਸੰਸਕਾਰ ਕਰ ਦਿੱਤਾ ਸੀਗਾ, ਲੱਗਦਾ ਵੀ ਹਲੇ ਉਹ ਚੀਜ਼ 'ਚ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ।
ਹਾਂ, ਨਹੀਂ, ਸੰਸਕਾਰ ਨਹੀਂ ਕਰਨਾ, ਸੰਸਕਾਰ ਨਹੀਂ ਕਰਨਾ।
ਅਸਲੀ ਵਿਕਟਮ
ਜਿੰਨਾ ਚਿਰ ਰੱਖੀ ਰੱਖਣਗੇ ਓਨਾ ਚਿਰ ਜਾਂਚ ਹੋਈ ਚੱਲੂ। ਲਾ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਜ਼ੀਰੋ। ਮੈਂ ਕਹਿੰਦਾ ਸੈਂਟਰ ਵਾਲੀ ਸਰਕਾਰ ਵੀ ਮਾੜੀ, ਬਟ ਲਾਅ ਐਂਡ ਆਰਡਰ ਤਾਂ ਪੰਜਾਬ 'ਚ ਇਹਨਾਂ ਨੇ ਮੇਨਟੇਨ ਕਰਨਾ। ਇਹ ਤਾਂ ਕਹਿੰਦੇ 50 ਟੁਕੜੀਆਂ ਫੌਜ ਦੀਆਂ ਸੱਦ ਲਓ, ਇਹਦਾ ਮਤਲਬ ਤੁਸੀਂ ਜ਼ੀਰੋ ਆ। ਜਿੱਥੇ ਫੌਜ ਲੱਗ ਗਈ, ਉਹ ਕੋਈ ਵੀ ਵਰਗ ਹੋਵੇ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਦੁਕਾਨਦਾਰ ਹੋਵੇ ਭਾਵੇਂ ਕੋਈ ਬਿਜ਼ਨਸ ਹੋਵੇ, ਭਾਵੇਂ ਕਿਸਾਨ ਹੋਵੇ, ਮਜ਼ਦੂਰ ਹੋਵੇ, ਫੌਜ ਲੱਗੀ ਦਾ ਕਿਸੇ ਨੂੰ ਕੋਈ ਫਾਇਦਾ ਨਹੀਂ।
ਪਿੰਡ ਵਾਲੇ ਦੱਸਦੇ ਵੀ ਇਕੱਠੇ ਰਹਿੰਦੇ ਸੀਗੇ ਉਹ ਦੋਨੋਂ।
ਉਹ ਤਾਂ ਮੋਹਰਾ ਬਣਾਇਆ ਯਾਰ, ਉਹ ਤਾਂ ਘੋੜਾ ਦੱਬਣ ਵਾਸਤੇ ਮੋਹਰਾ ਬਣਾਇਆ। ਅਸਲ 'ਚ ਤਾਂ ਘੋੜਾ ਦਿਮਾਗ ਨਾਲ ਦੱਬਿਆ ਜਾਂਦਾ ਵੀਰ ਜੀ। ਜਿਨ੍ਹਾਂ ਦੇ ਜਵਾਕ ਨਸ਼ਿਆਂ ਨਾਲ ਮਰ ਗਏ ਔਰ ਉਹ ਵੀ ਖੜੇ ਹੋਣਗੇ। ਕੋਈ ਕਹਿ ਸਕਦਾ ਵੀ ਸਾਡੇ ਪਿੰਡ 'ਚ ਨਸ਼ਾ ਪਿਆ? ਉਹ ਕਿਹਦੇ ਕਿਹਦੇ ਪਿੰਡ 'ਚ ਨਸ਼ਾ ਵਿਕਦਾ ਬਾਈ? ਓਏ ਉੱਚੀ ਬੋਲੋ। ਹਾਂ, ਬਾਹਾਂ ਖੜੀਆਂ ਕਰੋ, ਕਰੋ ਬਾਹਾਂ ਖੜੀਆਂ। ਪਰ ਇਹਦਾ ਲਾਇਸੈਂਸ ਕਿਉਂ ਜਮ੍ਹਾਂ ਕਰਿਆ? ਵੱਡੀ ਗੱਲ ਤਾਂ ਇਹ ਸੀ, ਜਦੋਂ ਉਹਨੂੰ ਥ੍ਰੈਟ ਸੀ, ਥ੍ਰੈਟ ਇਹ ਤਾਂ ਕਹਿ ਰਿਹਾ ਸੀ ਥ੍ਰੈਟ ਹੈ, ਤਾਂ ਆਪਾਂ ਤਾਂ ਰਿਪੋਰਟਾਂ ਵੀ ਨਹੀਂ ਦਿੰਦੇ, ਆਪਾਂ ਤਾਂ ਇਹਨੂੰ ਮੰਨਦੇ ਨਹੀਂ, ਆਪਾਂ ਤਾਂ ਗੁਰੂ ਗੋਬਿੰਦ ਸਿੰਘ ਨੂੰ ਮੰਨਦੇ ਆ ਇਕੱਲਾ ਯਾਰ, ਆਪਾਂ ਤਾਂ ਇਹਨੂੰ ਦਿੰਦੇ ਨਹੀਂ ਲਿਖ ਕੇ। ਇਹਨੇ ਤਾਂ ਲਿਖ ਕੇ ਵੀ ਦਿੱਤਾ ਸੀ ਵੀ ਮੈਨੂੰ ਥ੍ਰੈਟ ਹੈ। ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਕਾਰੀ ਕਤਲ ਹੈ, ਸਰਕਾਰੀ ਕਤਲ ਹੁੰਦੇ ਰਹਿੰਦੇ ਨੇ। ਨੌਜਵਾਨ ਜੋ ਬੋਲਦੇ ਨੇ ਸਰਕਾਰਾਂ ਦੇ ਖਿਲਾਫ, ਉਹਨਾਂ ਦੇ ਵੀ ਹੁੰਦੇ ਰਹਿੰਦੇ ਨੇ। ਸਾਨੂੰ ਆਦੀ ਬਾਰ ਦੀ ਉਡੀਕ ਹੈ, ਉਹ ਸੁਭਾਗੀ ਘੜੀ ਕਦੋਂ ਆਊਗੀ? ਗੱਲ ਕਰ ਬਾਂਹ ਚੜਾ ਕੇ ਜਾਵਾਂਗੇ। ਇਹ ਬੰਦਾ ਬਹੁਤ ਘੈਂਟ ਸੀ, ਸਾਡਾ ਭਰਾ ਸੀ, ਸੰਘਰਸ਼ੀ ਯੋਧਾ ਸੀ, ਬਹੁਤ ਵੱਡਾ ਘਾਟਾ ਪਿਆ। ਸਰਕਾਰੀ ਮਰਵਾਉਂਦੀਆਂ ਨੇ ਯਾਰ, ਪੂਰੀ ਜੱਚ ਕੇ ਜਾਂਚ ਹੋ ਜੇ।
ਜਿਵੇਂ ਅੱਜ ਬਲਕੌਰ ਸਿੰਘ ਜੀ ਪਹੁੰਚੇ ਆ, ਉਹਨਾਂ ਨੇ ਕਿਹਾ ਵੀ ਪਹਿਲਾਂ ਦੀਪ ਸਿੱਧੂ, ਫਿਰ ਮੇਰਾ ਪੁੱਤ, ਤੇ ਅੱਜ ਜਿਹੜਾ ਸੁਖਵਿੰਦਰ ਕਲਕੱਤਾ, ਉਹਨਾਂ ਨੇ ਕਿਹਾ ਵੀ ਮੈਂ ਜਿਹੜੀ ਗਲਤੀ ਕਰ ਗਿਆ, ਤੁਸੀਂ ਗਲਤੀ ਨਾ ਕਰਿਓ। ਕੀ ਕਹਿਣਾ ਚਾਹੁੰਦੇ ਹੋ?
ਹਾਂ, ਉਹਨਾਂ ਦੀ ਗੱਲ ਸਹੀ ਆ, ਉਹਨੇ ਭੁਗਤਿਆ ਭਾਈ, ਉਹਨੇ ਆਪਦੇ ਪੁੱਤ ਦਾ ਇਨਸਾਫ ਵਿਚਾਰਾ ਹੁਣ ਭੜਕਦਾ ਫਿਰਦਾ ਜੇ ਉਹਨੇ ਲਾਸ਼ ਰੱਖੀ ਹੁੰਦੀ ਖਬਰੇ ਅਸਲੀ ਕਾਤਲਾਂ ਤੱਕ ਪੁੱਜ ਜਾਂਦੇ। ਹੁਣ ਇਹ ਵੀ ਰੱਖਣ ਉਰੇ।
ਬਾਈ ਜੀ, ਕਿਵੇਂ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੋਇਆ ਪਿਆ ਪੰਜਾਬ ਦੇ ਥਾਂ ਥਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਰੋਜ਼ ਦਿਨ ਦਿਹਾੜੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਜ਼ੀਰੋ। ਇਹ ਸਭ ਤੋਂ ਮਾੜੀ ਸਰਕਾਰ ਪੰਜਾਬ ਸਰਕਾਰ, ਮੈਂ ਕਹਿੰਦਾ ਸੈਂਟਰ ਵਾਲੀ ਸਰਕਾਰ ਵੀ ਮਾੜੀ, ਬਟ ਲਾਅ ਐਂਡ ਆਰਡਰ ਤਾਂ ਪੰਜਾਬ 'ਚ ਇਹਨਾਂ ਨੇ ਮੇਨਟੇਨ ਕਰਨਾ। ਇਹ ਤਾਂ ਕਹਿੰਦੇ 50 ਟੁਕੜੀਆਂ ਫੌਜ ਦੀਆਂ ਸੱਦ ਲਓ, ਇਹਦਾ ਮਤਲਬ ਤੁਸੀਂ ਜ਼ੀਰੋ ਆ। ਬੀਜੇਪੀ ਦਾ ਬਿਆਨ ਆ ਕਿ 50 ਟੁਕੜੇ, ਫਿਰ ਤੁਹਾਡਾ ਤਾਂ ਪੁਲਿਸ ਨੂੰ ਦਰਖਾਸਤ ਕਾਹਦੀ ਦਿੱਤੀ ਹੈ? ਜਿੱਥੇ ਫੌਜ ਲੱਗ ਗਈ, ਉਹ ਕੋਈ ਵੀ ਵਰਗ ਹੋਵੇ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਦੁਕਾਨਦਾਰ ਹੋਵੇ ਭਾਵੇਂ ਕੋਈ ਬਿਜ਼ਨਸ ਹੋਵੇ, ਭਾਵੇਂ ਕਿਸਾਨ ਹੋਵੇ, ਮਜ਼ਦੂਰ ਹੋਵੇ, ਫੌਜ ਲੱਗੀ ਦਾ ਕਿਸੇ ਨੂੰ ਕੋਈ ਫਾਇਦਾ ਨਹੀਂ, ਨੁਕਸਾਨ ਹੈ। ਮੈਂ J&K 4 ਸਾਲ ਰਹਿ ਕੇ ਆਇਆ, ਉੱਥੇ ਫੌਜ ਲੱਗੀ ਸੀ ਤੇ ਉੱਥੇ ਬਾਹਰ ਹੀ ਨਹੀਂ ਖੁੱਲਦੇ।
ਫੌਜ ਲੱਗੀ ਇੰਨੀ ਮਾੜੀ ਆ, ਲਾਅ ਐਂਡ ਆਰਡਰ ਜ਼ੀਰੋ ਆ ਉਰੇ।
ਜੀ। ਪੁਲਿਸ, ਜੇ ਆਪਾਂ ਗੱਲ ਕਰੀਏ ਤਾਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, FIR ਦਰਜ ਕਰ ਦਿੱਤੀ ਗਈ ਆ।
ਹਾਂ
ਹੁਣ ਕੀ ਕਹਿਣਾ ਪਰਿਵਾਰ ਕਿਵੇਂ ਸੰਤੁਸ਼ਟੀ ਭਾਲਦਾ?
ਹਾਂਜੀ,
FIR ਦਰਜ ਹੋ ਚੁੱਕੀ ਆ, ਬੰਦੇ ਵੀ ਕੁਝ ਅਰੈਸਟ ਕੀਤੇ ਗਏ, ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਆਈ ਆ।
ਹਾਂ,
ਪਰਿਵਾਰ ਦੀ ਹੁਣ ਮੰਗ ਕੀ ਆ?
ਉਹਦਾ ਪਰਿਵਾਰ ਨੂੰ ਪੁੱਛੋ ਜੀ, ਮੰਗ ਪੂਰੀ ਕਨਸਪੀਰੇਸੀ ਕੀ ਇਹਦੇ ਪਿੱਛੇ ਕਤਲ ਕਰਨ ਦੀ, ਉਹਦੇ ਕੋਲ ਪਿਸਤੌਲ ਕਿੱਥੋਂ ਆਇਆ?
ਬਾਈ ਇੱਕ ਗੱਲ ਆ, ਇਕੱਠੇ ਰਹਿੰਦੇ ਹੋਣ ਹਨਾ, ਤੇ ਇਕੱਠੇ ਖਾਂਦੇ ਪੀਂਦੇ ਹੋਣ, ਤੇ ਯਾਰ ਮਾਰੀ ਆ ਇਹ ਇੱਕ ਤਰ੍ਹਾਂ ਦੀ, ਕਿ ਇੱਕਦਮ ਇੱਕ ਵਾਰ ਕਿੱਦਾਂ ਦਿਮਾਗ 'ਚ ਆ ਗਿਆ ਬੰਦੇ?
ਹਾਂਜੀ ਹਾਂਜੀ, ਹਾਂ, ਓ ਯਾਰ ਉਹਦਾ ਕੋਈ ਯਾਰ ਨਹੀਂ, ਕੋਈ ਉਹਨੇ ਮਾਰ ਨਹੀਂ ਕਰੀ, ਉਹਦਾ ਕੋਈ ਪਤਾ ਨਹੀਂ ਉਹਨੂੰ ਕੀ ਨਸ਼ਾ ਦਿੱਤਾ ਹੋਵੇ।
ਪਿੰਡ ਵਾਲੇ ਦੱਸਦੇ ਵੀ ਇਕੱਠੇ ਰਹਿੰਦੇ ਸੀਗੇ ਉਹ ਦੋਨੇ ਜਣੇ।
ਉਹ ਤਾਂ ਮੋਹਰਾ ਬਣਾਇਆ ਯਾਰ, ਉਹ ਤਾਂ ਘੋੜਾ ਦੱਬਣ ਵਾਸਤੇ ਮੋਹਰਾ ਬਣਾਇਆ, ਅਸਲ 'ਚ ਤਾਂ ਘੋੜਾ ਦਿਮਾਗ ਨਾਲ ਦੱਬਿਆ ਜਾਂਦਾ ਵੀਰ ਜੀ। ਉਹਦਾ ਉਹ ਕੀ ਪਤਾ ਹਿਪਨੋਟਾਈਜ਼ ਕਰਿਆ ਹੋਵੇ, ਕੀ ਕਹਾਣੀ ਹੋ ਸਕਦੀ ਇਹਦੇ ਪਿੱਛੇ। ਕੋਈ ਉਹਨੂੰ ਨਸ਼ਾ, ਜਿਵੇਂ ਆਪਣਾ ਸਿੱਧੂ ਮੂਸੇ ਵਾਲਾ ਵਿਚਾਰਾ, ਉਹ 1.5 ਗ੍ਰਾਮ ਚਿੱਟੇ ਚ ਰੇਕੀ ਕਰੀ ਸੁਣੇ ਹਨਾ, ਉਹਨੂੰ ਕੌਣ ਮਾਰ ਕੇ ਗਿਆ ਕੀ ਪਤਾ ਹਨਾ। ਆਈਂ ਭਾਈ ਰੋਜ਼ ਕਤਲ ਹੋ ਰਹੇ ਨੇ, ਮਾਰੇ ਜਾ ਰਹੇ ਨੇ। ਅਸਲੀ ਕਾਤਲ ਕੌਣ ਹੈ, ਰੀਅਲ ਵਿਕਟਮ ਕੌਣ ਹੈ ਇਹਦਾ, ਉਹ ਸਾਹਮਣੇ ਲੈ ਕੇ ਆਉਣ, ਫਿਰ ਪਤਾ ਲੱਗੂਗਾ। ਪੂਰੀ ਜਾਂਚ ਹੋਵੇ ਨਿਰਪੱਖ, ਪਰ ਹੁੰਦੀ ਨਹੀਂ ਅੱਜ ਤੱਕ ਸਰਕਾਰੀ ਕਾਤਲਾਂ ਦੀ। ਸਰਕਾਰੀ ਆਦੇ ਪੁੱਤ, ਸਰਕਾਰ ਕਤਲ ਕਰਾਉਂਦੀ, ਆਦੇ ਪੁੱਤਾਂ ਨੂੰ ਬਚਾ ਲੈਂਦੀ ਹੈ, ਕਿ ਨਹੀਂ ਬਾਪੂ ਸਾਹਿਬ?
ਭਾਈ ਦੇਖੋ, ਤੁਸੀਂ ਲਗਾਤਾਰ ਨਸ਼ੇ ਵਾਲੇ ਪਾਸੇ ਤੁਰੇ ਹੋਏ ਹੋ, ਤੁਹਾਡੇ ਵਾਸਤੇ ਕਿੰਨੇ ਝਟਕੇ ਹੋ ਗਏ ਤੁਹਾਡੇ ਨਾਲ।
ਹਾਂ,
ਜੀ ਸਿੱਧੂ ਵੇਲੇ ਕੀ ਹੋਇਆ, ਮੂਸੇਵਾਲਾ ਵੇਲੇ ਕੀ ਹੋਇਆ, ਪਰ ਧਰਨੇ ਲੱਗ ਜਾਂਦੇ ਨੇ, ਫਿਰ ਲੋਕ ਭੁੱਲ ਜਾਂਦੇ ਨੇ, ਫਿਰ ਐਂ ਚੱਲਦਾ ਰਹਿੰਦਾ। ਕਿੰਨਾ ਕੁ ਟਾਈਮ ਆਪਾਂ ਇਹ ਚੀਜ਼ ਭੁਗਤਾਂਗੇ, ਇਹਦਾ ਹੱਲ ਕੀ ਨਿਕਲੂਗਾ?
ਹੁਣ ਯਾਰ ਮੈਂ ਕੀ ਆਖਾਂ ਯਾਰ, ਸਾਡੇ ਲੋਕ ਯਾਰ ਅਣਖ ਜ਼ਮੀਰ ਗਵਾ ਚੁੱਕੇ। ਇੱਥੇ ਕਿੰਨੇ ਬੰਦੇ ਖੜੇ ਨੇ, ਮੈਨੂੰ ਇੱਕ ਬੰਦਾ ਦੱਸੋ ਜੋ ਨਸ਼ਿਆਂ ਖਿਲਾਫ ਬੋਲਦਾ ਹੋਵੇ। ਜਿਨ੍ਹਾਂ ਦੇ ਜਵਾਕ ਨਸ਼ਿਆਂ ਨਾਲ ਮਰ ਗਏ ਔਰ ਉਹ ਵੀ ਖੜੇ ਹੋਣਗੇ। ਕੋਈ ਕਹਿ ਸਕਦਾ ਵੀ ਸਾਡੇ ਪਿੰਡ 'ਚ ਨਸ਼ਾ ਪਿਆ? ਉਹ ਕਿਹਦੇ ਕਿਹਦੇ ਪਿੰਡ 'ਚ ਨਸ਼ਾ ਵਿਕਦਾ ਬਾਈ ਓਏ? ਉੱਚੀ ਬੋਲੋ। ਹਾਂ, ਬਾਹਾਂ ਖੜੀਆਂ ਕਰੋ, ਕਰੋ ਬਾਹਾਂ ਖੜੀਆਂ। ਚਾਹੇ ਆਪਾਂ ਸਾਰੇ ਇਹ ਲੋਕ ਸ਼ਰੇਆਮ ਨਹੀਂ ਕਹਿੰਦੇ, ਨਾਂ ਨਹੀਂ ਲੈਂਦੇ। ਨਸ਼ਾ ਗਲੀ ਗਲੀ ਵਿਕਦਾ, ਡਰਾਮੇ ਕਰਕੇ ਕੁਰਸੀਆਂ ਭਰੀ ਜਾਂਦੇ ਨੇ ਵੀ ਸਾਡੇ ਨਸ਼ਾ ਨੇ, ਅਸੀਂ ਨਸ਼ਾ ਖਤਮ ਕਰਤਾ ਨਸ਼ਾ। ਮੇਰੇ ਘਰੇ ਅੱਜ 4 ਬੰਦੇ ਆਏ ਨੇ ਸਵੇਰੇ ਨਸ਼ੇ ਤੋਂ ਦੁਖੀ, ਮੈਨੂੰ ਕਹਿੰਦੇ ਤੈਨੂੰ ਮਾਰਾਂਗੇ, ਤੇਰੇ ਆਹ ਮਾਰਾਂਗੇ। ਮੇਰੇ ਨਾਲ ਦੇ ਨੂੰ ਤੰਗ ਕਰਿਆ ਜਾ ਰਿਹਾ, ਉਹਨਾਂ ਦੇ ਬਿਜ਼ਨਸ ਬੰਦ ਕਰਾਏ ਜਾ ਰਹੇ ਨੇ, ਸਾਡੇ ਲਾਇਸੈਂਸ ਵੀ ਜਮ੍ਹਾਂ ਕਰ ਛੱਡੇ ਨੇ। ਪਰ ਇਹਦਾ ਲਾਇਸੈਂਸ ਕਿਉਂ ਜਮ੍ਹਾਂ ਕਰਿਆ? ਵੱਡੀ ਗੱਲ ਤਾਂ ਇਹ ਸੀ, ਜਦੋਂ ਉਹਨੂੰ ਥ੍ਰੈਟ ਸੀ, ਥ੍ਰੈਟ ਇਹ ਤਾਂ ਕਹਿ ਰਿਹਾ ਸੀ ਥ੍ਰੈਟ ਹੈ, ਤਾਂ ਆਪਾਂ ਤਾਂ ਵੋਟਾਂ ਵੀ ਨਹੀਂ ਦਿੰਦੇ, ਆਪਾਂ ਤਾਂ ਇਹਨੂੰ ਮੰਨਦੇ ਨਹੀਂ, ਆਪਾਂ ਤਾਂ ਗੁਰੂ ਗੋਬਿੰਦ ਸਿੰਘ ਨੂੰ ਮੰਨਦੇ ਹਾਂ ਇਕੱਲਾ ਯਾਰ, ਆਪਾਂ ਤਾਂ ਇਹਨੂੰ ਦਿੰਦੇ ਨਹੀਂ ਲਿਖ ਕੇ। ਇਹਨੇ ਤਾਂ ਲਿਖ ਕੇ ਵੀ ਦਿੱਤਾ ਸੀ ਵੀ ਮੈਨੂੰ ਥ੍ਰੈਟ ਹੈ, ਕਿਉਂ ਨਹੀਂ ਉਹ ਕਰਿਆ ਹਨਾ? ਸੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਬਾਈ ਲੱਗਦਾ ਨਹੀਂ ਵੀ ਜਿਹੜੇ ਜਿੱਦਾਂ ਪਹਿਲਾਂ ਨਾ ਮੂਸੇ ਵਾਲੇ ਵੇਲੇ ਜਿਹੜਾ ਆਪਾਂ ਸੰਸਕਾਰ ਕਰ ਦਿੱਤਾ ਸੀਗਾ, ਲੱਗਦਾ ਵੀ ਹਲੇ ਉਹ ਚੀਜ਼ 'ਚ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ, ਅਸਲੀ ਵਿਕਟਮ।
ਹਾਂ, ਨਹੀਂ ਨਹੀਂ, ਸੰਸਕਾਰ ਨਹੀਂ ਕਰਨਾ, ਸੰਸਕਾਰ ਨਹੀਂ ਕਰਨਾ। ਜਿੰਨਾ ਚਿਰ ਰੱਖੀ ਰੱਖਣਗੇ ਓਨਾ ਚਿਰ ਜਾਂਚ ਹੋਈ ਚੱਲੂ। ਇੱਕ ਆ ਇਹ ਤੋਂ ਬਚਨ ਜਿਹੜੀ ਕਮੇਟੀ ਬਣਦੀ ਹੁੰਦੀ ਹੈ, ਕਮੇਟੀ ਨਹੀਂ ਕਮੇਟੀ ਆ ਪੰਡਾਲ ਕਮੇਟੀ, ਸਾਰਾ ਪਿੰਡ ਕਮੇਟੀ, ਪਿੰਡ ਦੇ ਲੋਕ ਜੋ ਗੱਲ ਹੋਵੇ ਸਭ ਦੇ ਸਾਹਮਣੇ ਹੋਵੇ। ਜਿੱਥੇ ਕਮੇਟੀ ਬਣ ਗਈ ਉੱਥੇ ਕੰਮ ਖਰਾਬ।
ਬਾਈ ਦੇਖੋ, ਇਹ ਸਾਡੇ ਪੰਜਾਬ ਦਾ ਦੁਖਾਂਤ ਹੈ।
ਇਹ ਜਿਹੜੀ ਹੁਣ ਸ਼ਬਦ ਵੀ ਹੈ ਨਹੀਂ, ਅਸੀਂ ਕਿੱਥੋਂ ਜਸਟਿਸ ਲਵਾਂਗੇ? ਜਿਹੜਾ ਬੰਦਾ ਪੰਜਾਬ ਲਈ ਬੋਲਦਾ, ਅਸੀਂ ਇਸ ਦੇਸ਼ ਦੇ ਵਿੱਚ ਆਜ਼ਾਦੀ ਨਹੀਂ ਮੰਨਦੇ, ਕਿਉਂਕਿ ਠੀਕ ਆ ਗੁੰਡਾਗਰਦੀ ਨੂੰ ਪ੍ਰੋਤਸਾਹਿਤ ਕੀਤਾ ਜਾ ਰਿਹਾ, ਵਧਾਇਆ ਜਾ ਰਿਹਾ। ਸੋ ਗੁੰਡਾਗਰਦੀ ਸਰਕਾਰਾਂ ਵੀ ਕਹਿੰਦੀਆਂ ਨੇ ਅਸੀਂ ਕਾਨੂੰਨ ਦੀ ਰਾਖੀ ਕਰਦੇ ਹਾਂ। ਸਾਨੂੰ ਤਾਂ ਜਦੋਂ ਐਦਾਂ ਦੇ ਨੌਜਵਾਨ ਜਿਹੜੇ ਪੰਜਾਬ ਲਈ ਖੜਨ ਵਾਲੇ ਨੇ, ਜਦੋਂ ਇਹਨਾਂ ਦੇ ਕਤਲ ਹੋ ਜਾਂਦੇ ਨੇ, ਫਿਰ ਇੱਥੇ ਕਾਨੂੰਨ ਵੀ ਫੇਲ, ਸਿਸਟਮ ਵੀ ਫੇਲ, ਤੇ ਜਿਹੜੇ ਲੋਕਾਂ ਦਾ ਭਵਿੱਖ ਆ ਉਹ ਵੀ ਧੁੰਦਲਾ, ਕਿਉਂਕਿ ਪੰਜਾਬ ਅਣਖੀ ਪੰਜਾਬ ਸੀਗਾ। ਸਾਡੀ ਤਾਂ ਯਾਰ ਜ਼ਮੀਰ ਮਾਰਤੀ ਸਿਸਟਮ ਨੇ, ਪਰ ਲੜਨਾ ਪੈਣਾ, ਲੜਾਂਗੇ। ਸੋ ਅਸੀਂ ਲੜਦੇ ਰਵਾਂਗੇ।
ਲੱਗਦਾ ਨਹੀਂ ਵੀ ਅਸਲੀ ਜਿਹੜਾ ਵਿਕਟਮ ਹੁੰਦਾ ਉਹ ਹਮੇਸ਼ਾ ਬਚ ਜਾਂਦਾ? ਜਿਵੇਂ ਮੂਸੇ ਵਾਲੀ ਵਾਰ ਬਿਸ਼ਨੋਈ ਤੇ ਸਾਰਾ ਕੁਝ ਟਾਰਗੇਟ ਕਰ ਦਿੱਤਾ ਗਿਆ ਵੀ ਬਿਸ਼ਨੋਈ ਨੇ ਉਹ ਕੀਤਾ ਵਾ, ਕੀ ਪਤਾ ਸ਼ਾਇਦ ਅਸਲੀ ਪਿੱਛੇ ਕੁਝ ਹੋਰ ਹੁਣ ਜੇਲ੍ਹ 'ਚ ਬੈਠੇ ਇਦਾਂ ਕਰਾਈ।
ਮੇਰੇ ਵੀਰ ਜੀ, ਤੁਹਾਡੀ ਗੱਲ ਸਾਰੀ ਸਹੀ ਹੈ, ਜਾਂਚ ਦਾ ਵਿਸ਼ਾ, ਨਿਰਪੱਖ ਜਾਂਚ ਹੋਵੇ। ਸਾਡੇ ਦੇਸ਼ ਦੀਆਂ ਜਿਹੜੀਆਂ ਅਦਾਲਤਾਂ ਨੇ, ਵੱਡੀਆਂ ਅਦਾਲਤਾਂ ਨੇ, ਉਹਨਾਂ ਦੇ ਜੱਜ ਸਾਹਿਬਾਨ ਨੇ, ਉਹਨਾਂ ਤੇ ਵੀ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਵੀ ਜਿਹੜੇ ਫੈਸਲੇ ਨੇ ਗਵਰਨਮੈਂਟ ਦੇ ਮੁਤਾਬਕ ਕਰੋ, ਸਿਸਟਮ ਦੇ ਮੁਤਾਬਕ ਕਰੋ ਫੈਸਲੇ। ਪਰ ਉਹ ਜੱਜ ਟਰਾਂਸਫਰ ਕਰਾ ਕੇ ਅੱਗੇ ਚਲੇ ਜਾਂਦੇ ਨੇ, ਉਹ ਫੈਸਲੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਉਵੇਂ ਬੰਦ ਅਲਮਾਰੀਆਂ 'ਚ ਫਾਈਲਾਂ ਪਈਆਂ ਨੇ, ਉਹ ਪੁਸ਼ਤ ਦਰ ਪੁਸ਼ਤ ਸਾਡੀਆਂ ਜਦ ਨੂੰ ਪੀੜ੍ਹੀਆਂ ਖਤਮ ਹੋ ਜਾਂਦੀਆਂ ਨੇ। ਇਸ ਕਰਕੇ ਜਿਹੜਾ ਪੰਜਾਬ ਹੈ, ਇਹਦੇ ਤੇ ਅਸੀਂ ਕਹਿੰਦੇ ਆ ਵੀ ਕੋਈ ਯੂਨਾਈਟਿਡ ਨੇਸ਼ਨ ਹੀ ਇਹਦੇ ਤੇ ਕੋਈ ਅਧਿਕਾਰ ਨਾਲ ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਵਾਵੇ, ਇਹੋ ਜਿਹੀਆਂ ਗੱਲਾਂ ਨਾ ਵਾਪਰਨ।
ਬਈ ਇਹ ਤਾਂ ਨਹੀਂ ਨਾ ਪੰਜਾਬ ਦੇ ਨੌਜਵਾਨਾਂ ਦੇ ਕਦੇ ਕਿੱਥੇ ਗੋਲੀ ਚੱਲ ਜਾਂਦੀ ਆ, ਹਾਲ ਹੀ ਵਿੱਚ ਮੋਗੇ 'ਚ ਚੱਲੀ ਆ, ਲੁਧਿਆਣੇ ਚੱਲੀ ਆ। ਇਹ ਜਿਹੜਾ ਆਪਣੇ ਆਪ ਕਹਿ ਦਈਏ ਅਸਲਾ ਵਾ, ਹਰੇਕ ਕੋਈ ਚੱਕ ਕੇ ਇੱਕ ਦੂਜੇ ਦੀ ਲੜਾਈ ਹੁੰਦੀ ਆ, ਇਦਾਂ ਬਹੁਤ ਜਿਹੜੀ ਨੌਜਵਾਨਾਂ ਦੀ ਮੌਤ ਹੋਣ ਲੱਗ ਗਈ ਆ। ਪਤਾ ਨਹੀਂ ਇਹ ਸਰਕਾਰ ਵੇਲੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਤੁਸੀਂ ਦੇਖਦੇ ਕਿਵੇਂ ਹੋ? ਵੀ ਲੱਗਦਾ ਕੋਈ ਪਿਛਲੀ ਨਾਲੋਂ ਫਰਕ ਪਿਆ ਇਹ 'ਚ?
ਬਾਈ ਜੇ ਫਰਕ ਪਿਆ ਹੁੰਦਾ, ਅਜਿਹੀਆਂ ਘਟਨਾਵਾਂ ਕਿਉਂ ਵਾਪਰਨ? ਤੁਸੀਂ ਦੇਖੋ ਜੁਰਮ 'ਚ ਵਾਧਾ ਹੋ ਰਿਹਾ, ਦਿਨ ਪਰ ਦਿਨ ਵੱਧ ਰਿਹਾ, ਵੱਧ ਰਿਹਾ ਜੀ।
ਕ੍ਰਾਈਮ ਰੇਟ ਵੱਧ ਰਿਹਾ,
ਪਰ ਇਹਦਾ ਸਾਰੀ ਜ਼ਿੰਮੇਵਾਰੀ ਤਾਂ ਸਰਕਾਰ ਤੇ ਹੀ ਜਾਣੀ ਹੈ ਨਾ ਜੀ, ਸਰਕਾਰ ਦਾ ਫੇਲੀਅਰ ਹੈ ਜੀ। ਇਹ ਸਾਰੀਆਂ ਚੀਜ਼ਾਂ ਦੀ ਜਾਂਚ ਪੜਤਾਲ ਸਰਕਾਰ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੇ ਤਾਂ ਸਹੀ ਵੀ ਅਸੀਂ ਜਸਟਿਸ ਦੇ ਰਹੇ ਹਾਂ। ਜਿਹੜੇ ਲੋਕ ਕਹਿੰਦੇ ਜੀ ਅਸੀਂ ਬਗੈਰ ਸਿਕਿਉਰਟੀਆਂ ਤੋਂ ਵਿਚਰਾਂਗੇ, ਆਮ ਲੋਕਾਂ ਦੀ ਸਰਕਾਰ ਹੈ, ਬਾਈ ਜੀ ਉਹ ਲੋਕ ਧੋਖਾ ਖਾ ਗਏ ਪੰਜਾਬ ਦੇ ਲੋਕ। ਬਾਈ ਅਸਲ ਪੰਜਾਬ ਦੇ ਲੋਕਾਂ ਦੀ ਹਜੇ ਸਰਕਾਰ ਆਈ ਹੋਈ ਹੈ ਨਹੀਂ। ਦੁੱਖ ਇਸ ਕਰਕੇ ਹੈ ਵੀ ਜਿਹੜੇ ਸੁਹਿਰਦ ਪੰਜਾਬ ਪ੍ਰਤੀ ਦਰਦ ਰੱਖਣ ਵਾਲੇ ਨੌਜਵਾਨ, ਉਹ ਨਹੀਂ ਉਹਨਾਂ ਨੂੰ ਚੰਗਾ ਮੰਨਿਆ ਜਾ ਰਿਹਾ। ਸੋ ਇਹ ਸਿਆਸੀ ਕਤਲ ਹੈ ਜੀ, ਇਹਦੀ ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਐਸਾ ਹੋਣਹਾਰ ਨੌਜਵਾਨ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਸਾਹਿਬ, ਜਿਹੜੇ ਹਰ ਮਸਲੇ ਤੇ ਪ੍ਰਤੀ ਆਪਣੀਆਂ ਭਾਵਨਾਵਾਂ, ਆਪਣਾ ਦਰਦ ਰੱਖ ਕੇ ਲੋਕਾਂ ਦੇ ਵਿੱਚ ਜਸਟਿਸ ਲਈ, ਇਨਸਾਫ ਲਈ ਲੜਦੇ ਰਹੇ ਆ, ਪਰ ਉਹ ਖੂਨੀ ਹੱਥਾਂ ਨੇ, ਪੰਜਾਬ ਦੇ ਜਿਹੜੇ ਕਾਤਲ ਹੱਥ ਨੇ, ਉਹਨਾਂ ਨੇ ਉਹਨਾਂ ਨੂੰ ਇੱਥੇ ਮੈਂ ਤਾਂ ਕਹਿਣਾ ਸ਼ਹੀਦ ਹੀ ਕੀਤਾ ਹੈ, ਜ਼ਬਰ ਹੀ ਕੀਤਾ ਹੈ। ਤੁਸੀਂ ਬੰਦੇ ਦੀ ਗੱਲ ਛੱਡੋ ਜਿਹਨੇ ਗੋਲੀ ਮਾਰੀ ਹੈ, ਮਰਵਾਈ ਕਿਹਨੇ ਹੈ ਅਸਲ ਦੇ ਵਿੱਚ, ਉਕਸਾਇਆ ਕਿਹਨੇ ਗਿਆ, ਅਸਲਾ ਕਿਹਨੇ ਮੁਹੱਈਆ ਕਰਾਇਆ, ਇਹ ਵੱਡੀਆਂ ਗੱਲਾਂ ਨੇ ਜੀ।
ਵੱਡੀਆਂ ਗੱਲਾਂ।
ਸੋ ਇਸ ਕਰਕੇ ਅਸੀਂ ਤਕਲੀਫ ਹੈ ਬਾਈ ਸਾਨੂੰ ਤਾਂ। ਮੈਂ ਤਾਂ ਯਾਰ ਪੰਜਾਬ ਦੇ ਸਾਰੇ ਜਿਹੜੇ ਲੋਕ ਪੰਜਾਬ 'ਚ ਵੱਸਦੇ ਨੇ, ਇੱਕ ਸੂਝਵਾਨ ਲੋਕ ਨੇ, ਉਹਨਾਂ ਨੂੰ ਇਹ ਦਰਦ ਹੈ ਬਈ ਇਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਲਈ ਬੜੀਆਂ ਘਾਤਕ ਨੇ। ਅਸੀਂ ਤਾਂ ਪਿਛਲੇ ਸਮੇਂ ਤੋਂ ਹੰਢਾਉਂਦੇ ਹੀ ਤੁਰੇ ਆ ਰਹੇ ਹਾਂ। ਸਾਡੇ ਤਾਂ ਨੁਕਸਾਨ ਹੀ ਨੁਕਸਾਨ ਹੋ ਰਿਹਾ ਪੰਜਾਬ ਦਾ। ਦੇਖੋ ਕਿੰਨੇ ਨੌਜਵਾਨ ਚਲੇ ਗਏ, ਆਪ ਸਾਰੇ ਤੁਹਾਨੂੰ ਪਤਾ ਹੀ ਹੈ। ਸੋ ਮੀਡੀਆ ਤੋਂ ਤੁਸੀਂ ਆਏ ਹੋ ਬਾਈ ਜੀ, ਠੀਕ ਆ, ਦਰਦ ਨੂੰ ਲੋਕਾਂ ਤੱਕ ਦੱਸੋ। ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਲੋਕ ਅਜਿਹੇ ਤਾਂ ਹੈ ਨਹੀਂ ਸੀ ਵੀ ਇਦਾਂ ਹੀ ਲੜਾਈ ਲੜਨਗੇ। ਇਹਨਾਂ ਨੇ ਵਿਕਾਸ ਕਰਨਾ ਸੀ, ਇਹਨਾਂ ਨੂੰ ਰੁਜ਼ਗਾਰ ਚਾਹੀਦਾ ਸੀ, ਇਹਨਾਂ ਦਾ ਵਿਕਾਸ ਹਰ ਪੱਖੋਂ ਪੰਜਾਬ ਨੇ ਉੱਨਤ ਤੇ ਪ੍ਰਫੁੱਲਤ ਹੋਣਾ ਸੀ। ਹਰ ਪਾਸਿਓਂ ਪੰਜਾਬ ਨੂੰ ਘੇਰਾ ਪੈ ਕੇ ਬਰਬਾਦੀ ਵੱਲ ਧੱਕਿਆ ਜਾ ਰਿਹਾ। ਸੋ ਇਹ ਪੰਜਾਬ ਦੇ ਲਈ, ਸਾਡੇ ਲਈ ਖਾਸ ਕਰਕੇ ਦੁੱਖ ਦੀ ਘੜੀ ਹੈ, ਪੰਜਾਬ ਦੇ ਵਸਿੰਦਿਆਂ ਲਈ ਦੁੱਖ ਦੀ ਘੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।